ਤੇ ਪੰਜਾਬ ਪਰ ਵਿੱਚ ਟ੍ਰੇਡ ਯੂਨੀਅਨ ਦੇ ਵੱਲੋਂ ਪੰਜਾਬ ਪਰ ਚ ਚੱਕਾ ਜਾਮ ਕੀਤਾ ਗਿਆ ਹੜਤਾਲ ਕੀਤੀ ਗਈ ਹੈ ਕਈ ਜੋ ਯੂਨੀਅਨਾਂ ਨੇ ਉਹਨਾਂ ਨੇ ਮਿਲ ਕੇ ਹੜਤਾਲ ਕੀਤੀ ਹੈ ਪੰਜਾਬ ਬੰਦ ਦੇਸ਼ ਬੰਦ ਦਾ ਸਤਾ ਦਿੱਤਾ ਗਿਆ ਤੇ ਹੜਤਾਲ ਦਾ ਅਸਰ ਵੀ ਕਾਫੀ ਜ਼ਿਆਦਾ ਨਜ਼ਰ ਆਇਆ ਨਾਭਾ ਦੇ ਅੰਦਰ ਵੀ ਸਿਹਤ ਮਜ਼ਦੂਰ ਤੇ ਮੁਲਾਜ਼ਮ ਜਥੇਬੰਦੀ ਦੇ ਵੱਲੋਂ ਸਰਕਾਰ ਦੀਆਂ ਨੀਤੀਆਂ ਖਿਲਾਫ ਜੋ ਹੈ ਰੋਸ ਜਤਾਉਂਦੇ ਹੋਏ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਰੇਬਾਜ਼ੀ ਕੀਤੀ ਗਈ ਤੇ ਸਰਕਾਰ ਤੇ ਤਪੇਸ਼ਾਹੀ ਦੇ ਆਰੋਪ ਲਗਾਏ ਗਏ ਨੇ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਜਿੱਥੇ ਪੀਆਰਟੀਸੀ ਦੇ ਬਾਸ ਮੁਲਾਜ਼ਮ ਹੜਤਾਲ ਤੇ ਨੇ ਉੱਥੇ ਦੂਜੇ ਪਾਸੇ ਹੁਣ ਕਈ ਜਥੇਬੰਦੀਆਂ ਨੇ ਸਰਕਾਰ ਤੇ ਤਪੇਸ਼ਾਹੀ ਦੇ ਇਲਜ਼ਾਮ ਲਗਾਉਂਦੇ ਹੋਏ ਨੀਤੀਆਂ ਦਾ ਵਿਰੋਧ ਕੀਤਾ ਹੈ ਕੇਂਦਰ ਸਰਕਾਰ ਦੇ ਖਿਲਾਫ ਨਾਪਾ ਦੀਆਂ ਇਹ ਤਸਵੀਰਾਂ ਸਾਫ਼ ਤੌਰ ਤੇ ਨਜ਼ਰ ਆ ਰਹੀਆਂ ਨੇ ਦੇ ਵਿੱਚ ਸਹਿਯੁਕਤ ਕਿਸਾਨ ਮੋਰਚਾ ਵੀ ਉਸ ਇਹਦੀ ਦੀ ਹੜਤਾਲ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਰੋਸ ਮਾਰਚ ਹੈ ਜਿਹੜਾ ਬਸ ਉਸ ਸਮੇਂ ਕਰ ਰਿਹਾ ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਨੇ ਜਿਹੜੇ ਕਾਨੂੰਨ ਕਿਸਾਨਾਂ ਲਈ ਤਿੰਨ ਗੁੱਲੂ ਕਾਲੇ ਕਾਨੂੰਨ ਬਣਾਏ ਤੇ ਉਸੇ ਸੰਦਰਭ ਦੇ ਵਿੱਚ ਇੱਕ ਜਿਹੜਾ ਕਿਰਤੀ ਕਾਨੂੰਨ ਸੀਗਾ ਉਹਨੂੰ ਜਾਨੀ ਅਮੈਂਡ ਕਰਕੇ ਚਾਰ ਕੋਡ ਬਣਾਤੇ ਉਹ ਕੋਡ ਨੇ ਜਿਹੜੇ ਉਸ ਮਲਾਜ਼ਮ ਦੇ ਜਾਨੀ ਬਰੋਤੀ ਨੇ ਕਿਉਂਕਿ ਮਲਾਜ਼ਮ ਨੂੰ ਉਹ ਪੂਰੀ ਜਾਨੀ ਆਜ਼ਾਦੀ ਨਹੀਂ ਦਿੰਦੇ ਜਿਹੜਾ ਰੋ ਆਜ਼ਾਦੀ ਤੋਂ ਆਵਾਜ਼ ਜਿਹੜਾ ਇਹ ਸੰਘਰਸ਼ ਕਰਕੇ ਲੋਕਾਂ ਨੇ ਕਾਨੂੰਨ ਨੂੰ ਬਣਵਾਇਆ ਸੀ ਕਿ ਜਿਹੜਾ ਮੁਲਾਜ਼ਮ ਹੈ ਉਹਦੀ 8 ਘੰਟੇ ਕੰਮ ਕਰਨ ਦੀ ਡਿਊਟੀ ਹੋ ਉਹਨੂੰ ਪੂਰੀ ਤਨਖਾਹ ਮਿਲੂ ਭੱਤੇ ਮਿਲਣਗੇ ਇਹਨਾਂ ਨੇ ਉਸ ਸਾਰੇ ਕਾਸੇ ਨੂੰ ਰੱਦ ਕਰਕੇ ਜਿਹੜਾ ਕਾਨੂੰਨ ਹੈ ਉਹ ਕਾਰਪੋਰੇਟ ਦੇ ਪੱਖੀ ਲੈ ਜਾਂਦਾ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਨਾਬੇ ਦੇ ਵਿੱਚ ਤੁਮੂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਰੋਸ ਮਾਰਤ ਕਰ ਰਹੇ ਆਂ ਔਰ ਲੋਕਾਂ ਨੂੰ ਜਾਗਰਤ ਕਰ ਰਹੇ ਆਂ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਕਾਨੂੰਨ ਆ ਰਹੇ ਨੇ ਭਾਵੇਂ ਉਹ ਆਪਣਾ এডਿਕੇਸ਼ਨ ਦੇ ਪਾਲਸੀ ਹੈ ਭਾਵੇਂ ਉਹ ਕਿਸਾਨ ਪਰਿਵਾਰ ਦਾ ਦਿਲ ਨੇ ਬਰੋਦੀ ਭਾਵੇਂ ਉਹ ਮਜ਼ਦੂਰ ਬਰੋਦੀ ਨੇ ਸਾਰੇ ਦੇ ਸਾਰੇ ਜਿਹੜੀਆਂ ਸਰਕਾਰਾਂ ਕਿਹਾ ਜਾਂਦਾ ਕਿ ਲੋਕਤੰਤਰ ਦੀਆਂ ਸਰਕਾਰਾਂ ਲੋਕਾਂ ਦੀਆਂ ਨੇ ਪਰ ਉਹ ਲੋਕ ਬਰੋਦੀ ਹੋ ਚੁੱਕੀਆਂ ਨੇ ਮਜ਼ਦੂਰ ਬਰੋਦੀ ਹੋ ਚੁੱਕੀਆਂ ਨੇ ਕਿਸਾਨ ਬਰੋਦੀ ਹੋ ਚੁੱਕੀਆਂ ਨੇ ਮਜ਼ਦੂਰ ਬਰੋਦੀ ਹੋ ਚੁੱਕੀਆਂ ਨੇ ਔਰ ਜੇਕਰ ਅਸੀਂ ਇਕੱਠੇ ਹੋ ਕੇ ਸੰਘਰਸ਼ ਨਾ ਕੀਤਾ ਤਾਂ ਸਰਕਾਰਾਂ ਕਾਰਪੋਰੇਟ ਦੀਆਂ ਸਰਕਾਰਾਂ ਬੰਦ ਗਿਆ ਔਰ ਲੋਕਾਂ ਦਾ ਜਿਹੜਾ ਘਾਣ ਆਊਗਾ ਔਰ ਮੂੰਹ ਜਿਹੜਾ ਬੰਦ ਕੀਤਾ। ਅੱਜ ਰੋਜ਼ ਪ੍ਰਦਰਸ਼ਨ ਲੈ ਕਰ ਰਹੇ ਹਾਂ ਲਗਾਤਾਰ ਰੋਜ਼ ਰਸਤੇ ਦੇ ਪਰ ਸਰਕਾਰਾ ਜਿਹੜਾ ਹੈਗਾ ਆਪਣੇ ਅਸਤ ਮੱਤ ਨਹੀਂ ਗੀ। ਦੇਖੋ ਇਹ ਜਿਹੜੀ ਉਹਨਾਂ ਦਾ ਵਿਸ਼ਵ ਵਿਆਪੀ ਹੜਤਾਲ ਆਪਣਾ ਦੇਸ਼ ਵਿਆਪੀ ਹੜਤਾਲ ਹੈ। ਉਹਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸਹਿਯੋਗੀ ਤੌਰ ਤੇ ਅਸੀਂ ਕੈਮਰਾ ਜਿਹੜਾ ਅੱਜਾ ਉਹਦੇ ਪਰ ਮੁਕਲ ਪਹੁੰਚੀਆਂ ਨੇ। ਔਰ ਇਹ ਜਿਹੜੀਆਂ ਸਰਕਾਰਾਂ ਕਾਨੂੰਨ ਬਣਾ ਰਹੀਆਂ ਨੇ ਕੇਂਦਰ ਹੈ ਚਾਹੇ ਸੂਬਾ ਸਰਕਾਰਾਂ ਨੇ ਸਭੀ ਕੋ ਨੀਤੀ ਤੇ ਚੱਲ ਰਹੀ ਜਾਂਦੇ ਆ ਇਹਦੇ ਵਿੱਚ ਮਤਲਬ ਆਪਣੇ ਲੋਕਾਂ ਦੇ ਜਿਹੜੇ ਹੈ ਨਾ ਜਿਹੜੇ ਹੱਕ ਨੇ ਉਹ ਖੋਹੇ ਜਾਂਦੇ ਕਿਉਂਕਿ ਪਹਿਲਾਂ 40 ਕਿਰਤ ਕਾਨੂੰਨ ਤੇ ਬਣਾਏ ਹੋਏ ਕੋਡ ਤੇ ਉਹਨਾਂ ਨੂੰ ਸ਼ਾਰਟ ਕਰਕੇ 40 ਡਿਊਟੀਆਂ 8 ਘੰਟੇ ਦੀਆਂ ਪੱਕੀਆਂ ਸੀਆਂ ਤੇ ਉਹ ਪੱਕੀਆਂ ਡਿਊਟੀਆਂ ਨੂੰ ਵਾਸਲ ਕੇ ਹੁਣ ਇਹ ਕਹਿੰਦੇ ਨੇ ਵੀ ਡਿਊਟੀ 12 ਘੰਟੇ ਕੋ ਤੇ 12 ਘੰਟੇ ਦੇ ਇਹਦੀ 4 ਘੰਟੇ ਫालतू ਨੇ ਉਹਦਾ ਕੋਈ ਵੱਖਰਾ ਮਤਲਬ ਪੇਮੈਂਟ ਨਹੀਂ ਹੈ ਉਹ ਪੇਮੈਂਟ ਤੁਹਾਨੂੰ ਉਹ ਨਹੀਂ ਮਿਲਦੀ ਦੂਸਰੀ ਗੱਲ ਪਰ ਇਹ ਸਾਰਾ ਸਿਸਟਮ ਨੂੰ ਇਹ ਪ੍ਰਾਈਵੇਟ ਕਰਨ ਦੀ ਤਰਫ ਲੈ ਕੇ ਜਾ ਰਹੀ ਹੈ ਕਿ ਸਰਕਾਰ ਨਿਕਲ ਜੇ ਇਹਦੇ ਚੋਂ ਤੇ ਨੌਕਰੀਆਂ ਜਿਹੜੀਆਂ ਹਨ ਵੱਖਰੇ ਵੱਖਰੇ ਜਿਹੜੇ ਸਰਮਾਇਯਦਾਰ ਆਧਾਰੇ ਨੇ ਕਾਰਪੋਰੇਟਰ ਨੇ ਉਹ ਦੇਣ ਨੌਕਰੀਆਂ ਮਿਲਣਗੀਆਂ ਜਰੂਰ ਲੇਕਿਨ ਘੱਟ ਤਨਖਾਹ ਤੇ ਨੌਕਰੀ ਕਰਨੀ ਪਊਗੀ ਵੱਧ ਘੰਟੇ ਕੰਮ ਕਰਨਾ ਪਊਗਾ ਅੱਜ ਜੇ ਲੋਕ ਨਾ ਜਾਗੇ ਇਹਦੇ ਖਿਲਾਫ ਇਹਦੇ ਖਿਲਾਫ ਨਾ ਜਾਗੇ ਤੇ ਪਛਤਾਉਣਗੇ ਸੋ ਇਸ ਕਰਕੇ ਮੁਲਾਜ਼ਮਾਂ ਨੂੰ ਮਜ਼ਦੂਰਾਂ ਨੂੰ ਕਿਰਤਿਆਂ ਨੂੰ ਤੇ ਕਿਸਾਨਾਂ ਨੂੰ ਇਕੱਠੇ ਹੋ ਕੇ ਜਾਗਣ ਦਾ ਵੇਲਾ ਔਰ ਸਰਕਾਰ ਜਦੋਂ ਲੋਕ ਜਾਗਣਗੇ ਸਰਕਾਰ ਜੋ ਕਦਮ ਪਿੱਛੇ ਹਟਦੀ ਹੈ ਔਰ ਅਸੀਂ ਇਹਨੂੰ ਲਗਾਤਾਰ ਲੋਕਾਂ ਨੂੰ ਜਗਾਉਂਦੇ ਰਹਾਂਗੇ ਪਰ ਆਪਣੀ ਜਿਹੜੀ ਡਿਊਟੀ ਆ ਉਹ ਨਿਭਾਵੇ ਛੇ ਤੋਂ ਸਰਕਾਰਾਂ ਜਿਹੜੀਆਂ ਨੇ ਮਲਾਜਮਾਂ ਦੇ ਕਿਸਾਨਾਂ ਦੇ ਵਿਰੋਧ ਚ ਖੜੀਆਂ ਨੇ ਸਭ ਤੋਂ ਪਹਿਲਾਂ ਨੇ ਪਬਲਿਕ ਸੈਕਟਰ ਸੀ ਜਿਹਦੇ ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮਲਾਜਮ ਕੰਮ ਕਰਦੇ ਸੀ ਉਹਨਾਂ ਨੂੰ ਤੋੜਿਆ ਗਿਆ ਹੁਣ ਮੋਦੀ ਸਰਕਾਰ ਜਿਹੜਾ ਕਹਿੰਦੇ ਚੰਗੇ ਦਿਲਾਉਣਗੇ ਬڑے ਮਾਰੇ ਦਿਨ ਆ ਰਹੇ ਨੇ ਜਿਹੜੇ 4 ਕੋਡ ਬਣਾਏ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਢਾਕਾ ਹੈ ਇਹ ਮਜ਼ਦੂਰਾਂ ਦੇ ਉੱਤੇ ਉਹਨਾਂ ਦੇ ਉੱਤੇ ਇਹ ਵੱਡੇ ਜਿਹੜਾ ਆਲੇ-ਦਾਲੇ ਬਿਜੇ ਕੰਮ ਕਰਦੇ ਨੇ ਫੈਕਟਰੀਆਂ 'ਚ ਕੰਮ ਕਰਦੇ ਨੇ ਕਾਰਖਾਨਿਆਂ 'ਚ ਕੰਮ ਕਰਦੇ ਨੇ ਉਹਨਾਂ ਦਾ ਰਾਈਟ ਜਿਹੜਾ ਯੂਨੀਅਨ ਦਾ ਉਹ ਹੱਕ ਜਿਹੜਾ ਉਹ ਤੇ ਖੋਹੇ ਜਾ ਰਹੇ ਨੇ 4 ਕੋਡ ਹੈ ਕੀ ਨੇ 4 ਕੋਡ ਸੱਤ ਕੋਈ ਰਸ ਕੇ ਗਏ ਨੇ ਇਹ ਵਿਰੋਧੀ ਨੇ ਜੀ ਸਾਰੇ 4 ਕੋਡ ਜਿਹੜੇ ਨੇ ਕੋਈ ਜਥੇਬੰਦੀ ਨਹੀਂ ਬਣਾ ਸਕਦਾ ਕੋਈ ਸੰਘਰਸ਼ ਨਹੀਂ ਕਰ ਸਕਦਾ ਕੋਈ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦਾ ਜਿਵੇਂ 8 ਘੰਟੇ ਅਮਰੀਕਾ ਦੇ ਸ਼ਹਿਰ ਸਰਕਾਰ ਕੋਲ ਜਿਹੜੇ ਲੜਕੇ ਮਗਰ ਆ 8 ਘੰਟੇ ਕੰਮ ਦਾ ਸਮਾ ਬਣਾਇਆ ਸੀ ਉਹ ਤੋਂ 12 ਘੰਟੇ ਜਿਹੜਾ ਜਬਰੇ ਕੰਮ ਕਰਨ ਦੀ ਇਸ ਤਰ੍ਹਾਂ ਦੀ ਨੀਤੀ ਬਣਾਈ ਆ 10000 ਤੋਂ ਵੱਧ ਜਿਹੜੀ ਆ ਇਸ ਨੂੰ ਸਹੀ ਨੀਤੀ ਜੂ 10000 ਦੇ ਵਿੱਚ ਹੀ ਆ ਉਹ ਗੁਜ਼ਾਰਾ ਨਹੀਂ ਹੁੰਦਾ ਅੱਜ ਜਿਹੜੀ ਮਹਿੰਗਾਈ ਆ 15 15 ਲੱਖ ਜੀ ਗਰੀਬਾਂ ਦੇ ਖਾਤੇ 'ਚ ਪਾਵਾਂਗੇ ਉਹ ਨਹੀਂ ਪਏ ਔਰ ਜਿਹੜੀ ਕਹਿੰਦੇ 2 ਕਰੋੜ ਹਰ ਸਾਲ ਅਸੀਂ ਮੁਲਾਜ਼ਮਾਂ ਨੂੰ ਨੌਕਰੀ ਦੇਾਂਗੇ ਉਹ ਤੋਂ ਵੀ ਪਰਾਂ ਭੱਜ ਗਈ ਆ ਔਰ ਬੰਦੀਆਂ ਉਹ ਕਾਰਪੋਰੇਟ ਕਰੇ ਨੇ ਜਿਹੜੇ ਨੇ ਉਹ ਲਗਾਤਾਰ ਆ ਰਹੇ ਨੇ ਇੱਕ ਇਸਟਰੀਅਲ ਕੰਪਨੀ ਆਈ ਸੀ ਜਿਹੜੀ 100 200 ਸਾਲ ਰਾਜ ਕਰਕੇ ਗਈ ਆ ਅੱਜ ਗਿਣਤੀ ਵੀ ਨਹੀਂ ਹੈ ਕਿ ਨੀਅ ਮਤਲਬ ਜਿਹੜੀਆਂ ਕੰਪਨੀਆਂ ਜੀਹਦੋਸਤ ਪੌਂਦੀ ਆ ਇਸ ਲਈ ਜਿਹੜੀਆਂ ਤਸੰਦਾਂ ਲੀਆਂ 32300 ਬਰਕ ਇੰਬਤਲ ਉਹ ਇੱਕ ਜਮੀਨ ਲੁਧਿਆਣਾ ਦੇ ਵਿੱਚ ਜੀ ਆ ਉਹ ਗਵੈਰ ਕਰ ਰਹੇ ਨੇ ਉਸੇ ਬੜਾ ਵੱਡਾ ਸਰਦ ਚੱਲ ਰਿਹਾ ਔਰ ਹੁਣ ਵੀ ਜਿਹੜਾ ਪਾਰਦੇ ਅੰਦਰ ਜਿਹੜਾ ਕਾਨੂੰਨ ਲੈ ਕੇ ਆਣਾ ਅਸੀਂ ਉਹਦੇ ਬਿਲਕੁਲ ਵਿਰੋਧੀ ਆ ਕਿਸਾਨਾਂ ਦੀ ਜਿਹੜੀਆਂ ਜਮੀਨਾਂ ਨੇ ਉਹ ਸੇਫ ਰਹਿਣ ਜਿਹੜੇ ਬੱਚੇ ਨੇ ਪਰਿਵਾਰ ਦੇ ਨੌਕਰੀ ਕਰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲਿਆ ਚਾਹੀਦੇ ਜਿਹੜੀਆਂ ਟ੍ਰੇਡ ਜਿਹੜਿਆਂ ਨੇ ਹੱਕ ਲੈਂਦੇ ਨੇ ਉਹਨਾਂ ਦੇ ਹੱਕ ਜਿਹੜੇ ਨੇ ਉਹ ਬਾਹਰ ਰਹਿਣੇ ਚਾਹੀਦੇ ਨੇ ਇੰਨਾ ਸ਼ਬਦ ਨਾਲ ਮੈਂ ਮਤਲਬ ਮੋਦੀ ਸਰਕਾਰ ਦਾ ਸੈਂਟਰ ਸਰਕਾਰ ਦਾ ਇਸ ਗੱਲ ਦੇ ਉੱਤੇ ਵਿਰੋਧ ਕਰਦਾ ਗਿਆ ਸਰਕਾਰ ਦਾ ਹੀ ਮੈਂ ਇਸ ਗੱਲ ਤੇ ਵਿਰੋਧ ਕਰਦਾ ਇਹ ਸ਼ਬਦਾਂ ਦੇ ਨਾਲ ਮੈਂ ਕਹੂੰਗਾ ਇਹ ਸਾਨੂੰ ਸ਼ਾਮਿਲਨਾ ਚਾਹੀਦਾ ਅੱਜ ਦਾ ਜੋ ਸਾਡਾ ਭਾਰਤ ਬੰਧਾ 10 ਸਟੇਟ ਜੁਨੀਅਨ ਦਾ ਸੱਦਾ ਆ ਉਹਦੇ ਉੱਤੇ ਕਿਸਾਨਾਂ ਨੇ ਭਰਮੀ ਗਿਣਤੀ ਦੇ ਵਿੱਚ ਬਲਾਜਮ ਮਜੂਰ ਆਏ ਨੇ ਮੈਂ ਸਮਝਦਾ ਕਿ ਰੋਸ ਬਹੁਤ ਵੱਡਾ ਆ ਇਹ ਜਿਹੜੇ ਨੀਤੀਆਂ ਨੇ ਅਸੀਂ ਇਹਨਾਂ ਨੂੰ ਲਾਗੂ ਨਹੀਂ ਹੋਣ ਦਵਾਂਗੇ ਚਾਹੇ ਸਾਨੂੰ ਕਿੰਨੀਆਂ ਵੀ ਪਰਵਾਨੀਆਂ ਦੇਣੀਆਂ ਪੈ ਜਾਣ ਚਾਹੇ ਸਾਨੂੰ ਆਪਣੀਆਂ ਅਸੀਦਿਆਂ ਦੇ ਜਾਣੀਆਂ ਜਿਹੜੀਆਂ ਪੈ ਜਾਣ ਇਹ ਆਪਣੇ ਬੱਚੇ ਦਾ ਭੁੱਖ ਨਹੀਂ ਖਰਾਬ ਹੋਣ ਆਏ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਗੁਰਪੈਰ ਨਹੀਂ ਹੋਣ ਦਵਾਂਗੇ ਧੰਨਵਾਦ ਆ